ਸੰਧੂ ਸਾਹਿਬ, ਮੰਨਦੇ ਹੋ ਨਾ ਫਿਰ?
ਓਹੋ ਪਵਨ, ਮੈਂ ਤਾਂ ਸ਼ਰਤ ਹਾਰ ਗਿਆ, ਤੇਰੀ ਤਾਂ ਗੱਲ ਸੱਚੀ ਹੋ ਗਈ। ਆ ਤਾਂ ਤੇਰੇ ਦਾਗ ਦੂਗ ਚ ਕਿੱਧਰ ਗਏ ਚਲੇ?
ਹਾਂਜੀ, ਤੇ ਗਲੋ ਦੇਖੋ ਦੋਸਤੋ, ਤੁਸੀਂ ਵੀ ਦੇਖੋ ਕਿੰਨਾ ਜ਼ਿਆਦਾ ਗਲੋ ਆ ਗਿਆ। ਫਿਰ ਮੰਨਦੇ ਹੋ ਨਾ? ਮੈਂ ਨਾ ਇਹ ਚੀਜ਼ ਜਿਹੜੀ ਆਹ ਲਾਈ ਆ ਨਾ, ਹਫ਼ਤੇ 'ਚ ਸਿਰਫ ਤੁਸੀਂ ਦੋ ਵਾਰੀ ਲਾਉਣੀ ਹੈ ਦੋਸਤੋ, ਤੇ ਇੰਨਾ ਵਧੀਆ ਫੇਸ ਹੋ ਜਾਂਦਾ ਹੈ ਪੂਰਾ। ਆ ਵੇਖੋ ਕਿੰਨਾ ਗਲੋ ਆਇਆ ਹੋਇਆ।
ਬਿਲਕੁਲ ਪਵਨ, ਗਲੋ ਤਾਂ ਆਇਆ ਹੀ ਗਿਆ, ਪਰ ਮੈਨੂੰ ਤਾਂ ਇੰਨੀ ਹੈਰਾਨਗੀ ਆਉਂਦੀ ਹੈ ਵੀ ਇੰਨਾ ਵਧੀਆ ਰਿਜ਼ਲਟ ਕਿਵੇਂ ਆ ਗਿਆ ਘਰ ਦੀਆਂ ਚੀਜ਼ਾਂ ਤੋਂ।
ਹਾਂਜੀ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਤੇ ਦੋਸਤੋ, ਅੱਜ ਤੁਹਾਨੂੰ ਵੀ ਦੱਸਦੇ ਆਂ ਵੀ ਆ ਮੈਂ ਕਿਹੜਾ ਮਾਸਕ ਲਾਇਆ ਹੋਇਆ ਸੀ ਜਿਹੜਾ ਤੁਹਾਨੂੰ ਇੱਕ ਵਾਰੀ ਲਾਇਆ ਹੀ ਬਹੁਤ ਸਾਰਾ ਗਲੋ ਦੇਊਗਾ। ਹਾਂਜੀ, ਉਹਦੇ ਲਈ ਕੀ ਕਰਨਾ ਜੀ, ਆਲੂ ਲੈ ਕੇ ਤੇ ਆਲੂ ਦਾ ਤੁਸੀਂ ਕੱਢ ਲੈਣਾ ਜੀ ਜੂਸ, ਤਿੰਨ ਚਾਰ ਚਮਚਾ ਜਿਹੜੇ ਜੂਸ ਦੇ ਹੋਣ ਇੰਨੇ ਹੀ ਬਹੁਤ ਹੈ। ਤੇ ਇਹਦੇ ਵਿੱਚ ਦੋਸਤੋ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਖੰਡ, ਤੇ ਤੁਸੀਂ ਜਿਹੜਾ ਕਿ ਜੇ ਤੁਹਾਨੂੰ ਸ਼ਹਿਦ ਸੂਟ ਕਰਦਾ ਤਾਂ ਤੁਸੀਂ ਉਹ ਪਾ ਸਕਦੇ ਹੋ ਸ਼ਹਿਦ। ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾਤਾ ਜੀ ਮਲੱਠੀ ਪਾਊਡਰ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਤਾ ਜੀ ਵੇਸਣ। ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਸੱਤ ਅੱਠ ਬੂੰਦਾਂ ਪਾਵਾਂਗੇ ਜੀ ਗਲਿਸਰੀਨ ਦੀਆਂ। ਗਲਿਸਰੀਨ ਪਾਉਣ ਤੋਂ ਬਾਅਦ ਤੁਸੀਂ ਅੱਧਾ ਕੁ ਚਮਚ ਤੁਸੀਂ ਪਾ ਦੇਣਾ ਜੀ ਨਾਰੀਅਲ ਦਾ ਤੇਲ, ਠੀਕ ਹੈ ਜੀ। ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਦਹੀਂ, ਤੇ ਜਿੰਨਾ ਚਿਰ ਜਾਣੀ ਕਿ ਇਹ ਵਧੀਆ ਪੇਸਟ ਸਮੂਥ ਪੇਸਟ ਨਹੀਂ ਬਣਦਾ, ਦੋ ਤਿੰਨ ਚਮਚ ਜਿੰਨੇ ਵੀ ਆਪਾਂ ਨੂੰ ਪਾਉਣੇ ਪਏ ਆਪਾਂ ਜਿਹੜੇ ਕਿ ਇਹਦੇ ਵਿੱਚ ਦਹੀਂ ਦੇ ਪਾ ਦਾਂਗੇ, ਠੀਕ ਹੈ ਜੀ।
ਪਵਨ ਯਾਰ, ਤੇਰਾ ਤਾਂ ਕਮਾਲ ਦਾ ਹੀ ਫੇਸ ਹੋ ਗਿਆ। ਮੈਂ ਤਾਂ ਸੋਚ ਵੀ ਨਹੀਂ ਸਕਦਾ ਸੀ ਵੀ ਇੰਨਾ ਕਲੀਅਰ ਫੇਸ ਇੱਕ ਦਿਨ ਦੇ ਵਿੱਚ ਹੋ ਜਾਊਗਾ।
ਹਾਂਜੀ, ਕਈ ਵਾਰੀ ਕੀ ਹੁੰਦਾ ਕਿ ਆਪਾਂ ਕਿਤੇ ਜਾਣਾ ਹੁੰਦਾ ਅਤੇ ਆਪਾਂ ਨੂੰ ਅਚਾਨਕ ਹੀ ਕੋਈ ਪ੍ਰੋਗਰਾਮ ਆ ਜਾਂਦਾ, ਤਾਂ ਆਪਾਂ ਆਹ ਵਾਲੀ ਚੀਜ਼ ਹੈ ਜਿਹੜੀ ਕਿ ਬਣਾ ਕੇ ਆਪਦੇ ਫੇਸ 'ਤੇ ਲਾ ਸਕਦੇ ਹਾਂ। ਹੁਣ ਆਪਾਂ ਜਿਹੜੀ ਕਿ ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਅਤੇ ਹੁਣ ਆਪਾਂ ਲੈਣਾ ਜੀ ਅੱਧਾ ਆਲੂ, ਅਤੇ ਉਸ ਤਰ੍ਹਾਂ ਉਹਦੇ ਵਿੱਚ ਜਿਹੜੇ ਕਿ ਇਸ ਤਰ੍ਹਾਂ ਆਪਾਂ ਫੋਕ ਹੈ ਨਾਲ ਜਿਹੜੇ ਥੋੜ੍ਹੇ ਥੋੜ੍ਹੇ ਸ਼ੇਕ ਕਰ ਲੈਣੇ ਆ, ਠੀਕ ਹੈ ਜੀ। ਅਤੇ ਫਿਰ ਆਪਾਂ ਲੈਣੀ ਹੈ ਜੀ ਕੌਫੀ। ਕੌਫੀ ਨੂੰ ਦੋਸਤੋ ਤੁਸੀਂ ਕਰਨਾ ਜੀ, ਇਹ ਆਪਾਂ ਹੁਣ ਜਾਣੀ ਕਿ ਬਲੀਚ ਕਰ ਰਹੇ ਹਾਂ ਇੱਕ ਫੇਸ 'ਤੇ। ਕਈ ਵਾਰੀ ਹੁੰਦਾ ਵੀ ਦੂਸਰੀ ਬਲੀਚ ਆਪਣੇ ਸੂਟ ਨਹੀਂ ਕਰਦੀ, ਅਤੇ ਬਿਲਕੁਲ ਨੈਚੁਰਲ ਬਲੀਚ ਹੈਗੀ ਆ। ਅਤੇ ਕੌਫੀ ਆਪਾਂ ਜਿਹੜੀ ਕਿ ਇਸ ਤਰ੍ਹਾਂ ਆਲੂ ਦੇ ਉੱਪਰ ਪਾਵਾਂਗੇ, ਅਤੇ ਹੁਣ ਮੇਰੇ ਫੇਸ 'ਤੇ ਕੁਛ ਨਹੀਂ ਲੱਗਿਆ ਹੋਇਆਗਾ। ਅਤੇ ਤੁਸੀਂ ਕੀ ਕਰਨਾ ਜੀ, ਇਸ ਤਰ੍ਹਾਂ ਜਿਹੜੇ ਕਿ ਥੋੜ੍ਹੀ ਜਿਹੀ ਰੱਬ ਕਰਨੀ ਆ ਇਸ ਤਰ੍ਹਾਂ ਦੋ ਤਿੰਨ ਮਿੰਟ ਜਿਹੜੇ ਕਿ ਬਲੀਚ ਨੂੰ ਇਸੇ ਤਰ੍ਹਾਂ ਤੁਸੀਂ ਇਹ ਬਲੀਚ ਹੀ ਹੋ ਜੂਗੀ ਇੱਕ ਤਰ੍ਹਾਂ ਦੀ ਆਪਣੇ ਫੇਸ 'ਤੇ।
ਦੋਸਤੋ, ਲਾਸਟ ਦੇ ਵਿੱਚ ਦੇਖਿਓ ਪਵਨ ਦਾ ਚਿਹਰਾ, ਮੈਂ ਕਹਿੰਦਾ ਵੀ ਬਦਲ ਹੀ ਗਿਆ, ਪਛਾਣ 'ਚ ਨਹੀਂ ਆ ਰਿਹਾ।
ਹਾਂਜੀ, ਬਹੁਤ ਹੀ ਜ਼ਿਆਦਾ ਜਾਣੀ ਕਿ ਚਮਕ ਆ ਗਈ ਸੀ। ਅਤੇ ਜਦੋਂ ਆਪਾਂ ਕਰਕੇ ਇੱਕ ਦੋ ਮਿੰਟ ਬਾਅਦ ਬਲੀਚ ਤੇ ਫਿਰ ਆਪਾਂ ਇਹਨੂੰ ਉਤਾਰਾਂਗੇ ਨਹੀਂ, ਮਤਲਬ ਕਿ ਵਾਸ਼ ਨਹੀਂ ਕਰਨਾ ਗਾ। ਫਿਰ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਪੈਕ ਬਣਾਇਆ ਨਾ ਜੀ, ਅਤੇ ਇਹ ਤੁਸੀਂ ਸਾਰੇ ਫੇਸ 'ਤੇ ਜਿਹੜਾ ਕਿ ਅਪਲਾਈ ਕਰ ਲੈਣਾ। ਜਿਸ ਤਰ੍ਹਾਂ ਵੀ ਤੁਸੀਂ ਪੈਕ ਜਿਵੇਂ ਆਪਾਂ ਲਾਉਂਦੇ ਹੁੰਦੇ ਹਾਂ, ਜੇ ਬਰੱਸ਼ ਨਾਲ ਲਾ ਸਕਦੇ ਹੋ ਜਾਂ ਫਿੰਗਰਸ ਨਾਲ ਹੈ ਨਾ, ਅਤੇ ਲਾ ਸਕਦੇ ਹੋ, ਅਤੇ ਸਾਰੇ ਫੇਸ 'ਤੇ ਤੁਸੀਂ ਅਪਲਾਈ ਕਰ ਲੈਣਾ। ਅਤੇ ਤੁਸੀਂ ਮੰਨਿਓ ਦੋਸਤੋ, ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਅਤੇ ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਆਹ ਮਾਸਕ ਜਿਹੜਾ ਬਣਾ ਕੇ ਜ਼ਰੂਰ ਲਾਇਓ। ਅਤੇ ਜੇ ਤੁਸੀਂ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਲਾਉਂਦੇ ਹੋ ਨਾ, ਅਤੇ ਜਿਹੜੇ ਤੁਹਾਡੇ ਫੇਸ 'ਤੇ ਦਾਗ ਹੈ ਜਾਂ ਰਿੰਕਲਸ ਨੇ ਜਾਂ ਫਿਰ ਕਿਸੇ ਛਾਈਆਂ ਵਗੈਰਾ ਹੋ ਜਾਂਦੀਆਂ, ਟੈਨ ਵਗੈਰਾ ਹੋ ਜਾਂਦੀ ਹੈ, ਸਾਰੀਆਂ ਪ੍ਰੋਬਲਮਸ ਦਾ ਇਹ ਹੱਲ ਕਰਦਾ। ਤੁਸੀਂ ਨੈਚੁਰਲ ਇਹ ਪੈਕ ਜ਼ਰੂਰ ਬਣਾ ਕੇ ਜਿਹੜਾ ਕਿ ਲਾਇਓ। ਮਲੱਠੀ ਆ ਜਿਹੜੀ ਆਪਣੀਆਂ ਰਿੰਕਲਸ ਵਗੈਰਾ ਜਾਂ ਦਾਗ ਵਗੈਰਾ ਇਹ ਮਿਟਾਉਣ ਦੇ ਵਿੱਚ ਬਹੁਤ ਹੈਲਪ ਕਰਦੀ ਆ।
ਤੇ ਛਾਈਆਂ ਨੂੰ ਵੀ ਜਿਹੜਾ ਕਿ ਬਹੁਤ ਹੀ ਦੂਰ ਕਰਦੀ ਹੈ। ਤੇ ਤੁਸੀਂ ਜਿਹੜੇ ਜਿਨ੍ਹਾਂ ਦਾ ਫੇਸ ਜ਼ਿਆਦਾ ਖਰਾਬ ਆ ਹਨਾ, ਤੇ ਉਹ ਇਸ ਤਰ੍ਹਾਂ ਯਾਨੀ ਕਿ ਆਹ ਵਾਲਾ ਪੈਕ ਬਣਾ ਕੇ ਲਾ ਸਕਦੇ ਹੋ। ਇਹ ਸਾਰੀਆਂ ਸਕਿਨ ਤੇ ਹੀ ਜਾਂਦਾ ਜੀ, ਜਿਹੜੀ ਵੀ ਸਕਿਨ ਹੋਵੇ ਤੁਹਾਡੀ, ਭਾਵੇਂ ਆਇਲੀ ਆ ਭਾਵੇਂ ਡਰਾਈ ਆ। ਤੇ ਹੁਣ ਇਹ ਜਿਹੜਾ ਕਿ ਪੰਜ ਸੱਤ ਮਿੰਟ ਜਿੰਨਾ ਚਿਰ ਇਹ ਮਤਲਬ ਕਿ ਡਰਾਈ ਨਹੀਂ ਹੁੰਦਾ ਉਨਾ ਚਿਰ ਆਪਾਂ ਇਹਨੂੰ ਰੱਖਿਆ ਸੀ, ਤੇ ਬਾਅਦ ਦੇ ਵਿੱਚ ਆਪਾਂ ਜੇ ਇਹਨੂੰ ਇਹਨੂੰ ਆ ਕਰ ਲਿਆ ਜੀ, ਥੋੜ੍ਹਾ ਜਿਹਾ ਤੁਸੀਂ ਪਾਣੀ ਲਾ ਕੇ ਤੇ ਬਾਅਦ ਦੇ ਵਿੱਚ ਇਹਨੂੰ ਤੁਸੀਂ ਯਾਨੀ ਕਿ ਉਤਾਰ ਲੈਣਾ। ਆਪਾਂ ਜਿਵੇਂ ਸਪੰਜ ਨਾਲ ਉਤਾਰ ਲਿਆ ਸਾਰਾ, ਤੇ ਫਿਰ ਤੁਸੀਂ ਦੇਖਿਓ ਦੋਸਤੋ, ਬਹੁਤ ਹੀ ਯਾਨੀ ਕਿ ਤੁਹਾਡਾ ਫੇਸ ਨਾ ਫਰੈਸ਼ ਫਰੈਸ਼ ਜਿਹਾ ਲੱਗੂਗਾ, ਵੀ ਐਂ ਲੱਗੂਗਾ ਵੀ ਪਤਾ ਹੀ ਨਹੀਂ ਕੀ ਆਪਾਂ ਹਨਾ ਕਿਹੜੀ ਚੀਜ਼ ਲਾ ਲਈ, ਮਤਲਬ ਪੂਰਾ ਐਂ ਚਮਕਣ। ਹਾਂਜੀ, ਤੇ ਤੁਸੀਂ ਕੀ ਕਰਨਾ ਜੀ, ਤੁਸੀਂ ਜਿਹੜੇ ਕਿ ਪਾਰਲਰ ਵਗੈਰਾ ਤੇ ਜਾਣਾ ਭੁੱਲ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਆਹ ਪੈਕ ਹੈ ਜਿਹੜਾ ਕਿ ਲਾਉਣ ਲੱਗ ਗਏ ਤੇ ਤੁਸੀਂ ਫਟਾਫਟ ਕੀ ਕਰਨਾ, ਆਹ ਵਾਲਾ ਪੈਕ ਬਣਾ ਲੈਣਾ ਜਦੋਂ ਵੀ ਤੁਸੀਂ ਕਿਤੇ ਜਾਣਾ ਹੋਵੇ। ਮੈਨੂੰ ਤਾਂ ਸੱਚੀ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਇਹ, ਤੇ ਤੁਸੀਂ ਰੋਜ਼ ਵੀ ਜੇ ਟਰਾਈ ਕਰੋਗੇ ਨਾ ਤਾਂ ਵੀ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰ ਦਿਓ। Thank you.